ਮੂੰਹ ਭੱਜ ਕੇ ਆ ਕੇ ਮੂਹਰੇ ਹੋਏ ਨੇ। ਹੁਣ ਤੁਸੀਂ ਆਪ ਦੱਸੋ ਜੀ, ਗੱਡੀਆਂ ਪਤਾ ਵੀ ਤੇਜ਼ ਨੇ ਤਾਂ ਇਹ ਰੋਕ ਰਹੇ ਨੇ। ਜੇ ਤੇਜ਼ ਨੇ, ਇਹਨਾਂ ਨੂੰ ਪਤਾ ਵੀ ਰੋਕ ਰਹੇ ਨੇ, ਇਹ ਮਤਲਬ ਕੀ ਹੈ ਗੱਭੇ ਖੜਨ ਦਾ?
ਤੁਹਾਡੇ ਆਨਲਾਈਨ ਚਲਾਨ ਸਿਸਟਮ ਹੈ, ਤੁਸੀਂ ਇੱਥੇ ਕੈਮਰੇ ਲਾ ਦਿਓ। ਤੁਸੀਂ ਵਿਚਕਾਰ ਖੜੇ ਹੋ ਕੇ ਨੱਚਦੇ ਹੋ ਸੜਕਾਂ ਦੇ ਵਿੱਚ, 100-100 ਕਿਲੋਮੀਟਰ ਦੀ ਸਪੀਡ ਤੇ ਗੱਡੀਆਂ ਆ ਰਹੀਆਂ ਹੁੰਦੀਆਂ, ਉਹ ਤੁਹਾਨੂੰ ਬਚਾਵੇ ਕਿ ਗੱਡੀ ਨੂੰ ਰੋਕੇ?
ਐਵੇਂ ਆ ਕੇ ਪੁਲਿਸ ਵਾਲਾ ਖੜਾ ਹੋ ਗਿਆ ਸਾਡੀ ਗੱਡੀ ਦੇ। ਹੁਣ ਦੱਸੋ ਗੱਡੀ ਕਿਵੇਂ ਰੋਕ ਸਕਦਾ ਹੈ? ਇਹ ਕਸੂਰ ਕਿਹਦਾ? ਪੁਲਿਸ ਵਾਲੇ ਦਾ। ਉੱਪਰੋਂ ਕੋਈ ਕਸੂਰ ਨਹੀਂ ਮੰਨ ਰਿਹਾ।
ਪੁਲਿਸ ਵਾਲੇ ਅੱਗੇ ਖੜੇ ਸੀ, ਅਸੀਂ ਆਪਣਾ ਨਾਰਮਲ ਜਲੰਧਰ ਤੋਂ ਆ ਰਹੇ ਸੀਗੇ। ਪੁਲਿਸ ਵਾਲਿਆਂ ਨੇ ਅੱਗੇ ਆ ਕੇ ਇੱਕਦਮ ਹੱਥ ਦੇਤਾ। ਅਸੀਂ ਬਚਾਉਂਦੇ ਬਚਾਉਂਦੇ ਗੱਡੀ ਸਾਈਡ ਤੇ ਕਰਕੇ ਇੱਕਦਮ ਬ੍ਰੇਕ ਲਗਾ ਦਿੱਤੀ।
ਨਾ ਉਹ ਤੁਹਾਡੇ ਏਐਸਆਈ ਨੂੰ ਗੱਲ ਕਰਨ ਦੀ ਤਮੀਜ਼ ਆ। ਮੈਨੂੰ ਕਹਿੰਦਾ ਨਾ ਤੈਨੂੰ ਵੀ ਤੂੰ ਕਾਕਾ ਬੋਲਦਾ ਕਿਵੇਂ ਆ? ਦਫਾ ਹੋ ਜਾ ਉਰੋਂ ਜਾ ਕੇ। ਬੰਦੇ ਨੂੰ ਆ ਏਐਸਆਈ ਨੂੰ ਅਕਲ ਆਈ ਇਹ ਗੱਲ ਕਰਨ ਦੀ?
ਦੂਜੀ ਗੱਡੀ ਦੇ ਵਿੱਚ ਇਹਨਾਂ ਨੇ ਆਪਦਾ ਬਚਾਅ ਬਣਾਉਣਾ ਟੂਲ ਤੇ ਉਹਦੇ ਗੱਡੀ ਉੱਪਰ ਚੜਾਤੀ, ਸਾਡੀ ਗੱਡੀ ਵਿੱਚ ਵੱਜੀ, ਸਾਡਾ ਬਚਿਆ ਕੁਛ ਨਹੀਂ। ਤੇ ਪੁਲਿਸ ਵਾਲਿਆਂ ਨੇ ਇੱਕਦਮ ਮੋਹਰੇ ਆ ਕੇ ਹੱਥ ਦਿੱਤਾ।
ਕਿਹਨੇ ਇਹਨਾਂ ਨੂੰ ਏਐਸਆਈ ਭਰਤੀ ਕਰਿਆ? ਇਹ ਐਜੂਕੇਸ਼ਨ ਦੇਖ ਲਓ ਇਹਨਾਂ ਦੀ, ਇਹ ਐਜੂਕੇਸ਼ਨ ਨਾ ਇਹਨਾਂ ਨੂੰ ਬੋਲਣ ਦੀ ਅਕਲ। ਉਹਨਾਂ ਦੀ ਸਾਹਮਣੇ ਗੱਡੀ ਖੜੀ ਆ, ਟੋਟਲੀ ਜੈਡ ਬਲੈਕ ਕਰੀ ਖੜੀ ਆ।
ਉਹ ਪਹਿਲੇ ਦਾ ਬੰਦਾ ਸਕਾਰਪੀਓ ਸੀਗੀ, ਕਾਲੇ ਰੰਗ ਦੀ, ਮੋਹਰੇ ਸੀਗੀ, ਠੀਕ ਹੈ। ਪਹਿਲੇ ਇਹ ਉਧਰਲੀ ਲਾਈਨ 'ਚ ਸੀਗਾ, ਬਾਅਦ ਚੋਂ ਯਕਦਮ ਇੱਧਰਲੀ ਲਾਈਨ, ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਉਹ ਵਿਚਾਰਾ ਇੱਧਰਲੀ ਲਾਈਨ 'ਚ ਆ ਗਿਆ। ਉਹਨੇ ਯਕਦਮ ਬ੍ਰੇਕ ਮਾਰੀ ਤੇ ਮੈਂ ਉਹ ਪਿੱਛੋਂ ਬ੍ਰੇਕ ਮਾਰਦਾ ਹੁੰਨਾ, ਹੌਲੀ ਕਰਦਾ ਹੁੰਨਾ।
ਮੈਂ ਕਿਹਾ ਕਿ ਤੁਸੀਂ ਆਨਲਾਈਨ ਚਲਾਨ ਕੱਟ ਦੇ, ਚਾਹੇ ਮੇਰਾ 10,000 ਦਾ ਚਲਾਨ ਕੱਟ ਦੇ। ਹੁਣ ਤੁਸੀਂ ਦੱਸੋ ਵੀ ਇਹ ਗੱਡੀ ਦਾ ਭਰਨ ਯੋਗ ਕੌਣ ਆ? ਗੱਡੀ ਵੀ ਛੱਡੋ, ਜਿਹੜੇ ਸਾਡੇ ਸਵਾਰੀਆਂ ਦੇ ਸੱਟਾਂ ਵੱਜੀਆਂ ਨੇ, ਉਹਦਾ ਜ਼ਿੰਮੇਵਾਰ ਕੌਣ ਆ?
Ludhiana ਦੇ ਨੈਸ਼ਨਲ ਹਾਈਵੇ ਤੇ ਵਾਪਰਿਆ ਇੱਕ ਵੱਡਾ ਸੜਕ ਹਾਦਸਾ, ਦੋ ਗੱਡੀਆਂ ਆਪਸ ਦੇ ਵਿੱਚ ਭਿੜੀਆਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨੈਸ਼ਨਲ ਹਾਈਵੇ ਦੀਆਂ, ਜਿੱਥੇ ਕਿ ਅੰਮ੍ਰਿਤਸਰ ਆਉਣ ਤੋਂ ਦਿੱਲੀ ਹਾਈਵੇ ਤੇ ਜਾਂਦੀਆਂ ਜਿਹੜੀਆਂ ਗੱਡੀਆਂ ਨੇ, ਕਾਫੀ ਰਫ਼ਤਾਰ ਦੇ ਵਿੱਚ ਹੁੰਦੀਆਂ ਨੇ। ਤੇ ਦੱਸਿਆ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਇੱਥੇ ਇੱਕ ਪੁਲਿਸ ਵਾਲੇ ਨੇ ਹੱਥ ਦਿੱਤਾ ਤੇ ਹੱਥ ਦੇਣ ਤੋਂ ਬਾਅਦ ਗੱਡੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਪਿੱਛੋਂ ਜਿਹੜੀਆਂ ਗੱਡੀਆਂ ਵਿੱਚ ਵੱਜੀਆਂ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨੈਸ਼ਨਲ ਹਾਈਵੇ ਦੀਆਂ, ਜਿੱਥੇ ਕਿ ਦੋ ਗੱਡੀਆਂ ਆਪਸ ਵਿੱਚ ਭਿੜੀਆਂ ਨੇ। ਦੋ ਗੱਡੀਆਂ ਦੇ ਵਿੱਚ ਹੋਰ ਵੀ ਦੋ ਅੱਗੇ ਗੱਡੀਆਂ ਸੀਗੀਆਂ, ਉਹ ਬੜੀ ਖਤਰਨਾਕ ਦੇ ਨਾਲ ਬਚੀਆਂ ਨੇ। ਤੇ ਦੇਖ ਸਕਦੇ ਹੋ ਇੱਥੇ ਸਪੀਡ ਬ੍ਰੇਕਰ ਵਾਲੇ ਜਿਹੜੇ ਹੁੰਦੇ ਨੇ, ਜਿਹੜੇ ਸਪੀਡ ਮੇਨਟੇਨ ਕਰਦੇ ਨੇ, ਉਹ ਇੱਥੇ ਤੈਨਾਤ ਹੁੰਦੇ ਨੇ। ਉਹਨਾਂ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਮੁਲਾਜ਼ਮ ਨੇ ਸਾਨੂੰ ਇੱਕ ਹੱਥ ਦਿੱਤਾ ਤੇ ਹੱਥ ਦੇਣ ਤੋਂ ਬਾਅਦ ਸਾਡੀ ਗੱਡੀ ਰਫ਼ਤਾਰ 'ਚ ਸੀਗੀ, ਰਫ਼ਤਾਰ ਤੋਂ ਬਾਅਦ ਅਸੀਂ ਥੋੜਾ ਜਿਹਾ ਰਫ਼ਤਾਰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰ ਇੱਕਦਮ ਮੁਲਾਜ਼ਮ ਜਿਹੜਾ ਕੀ ਆ ਅੱਗੇ ਆ ਗਿਆ। ਹੁਣ ਉਸ ਮੁਲਾਜ਼ਮ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਐਸਾ ਮੁੱਖ ਕਾਰਨ ਸੀਗਾ ਜੋ ਤੁਸੀਂ ਇੱਕਦਮ ਅੱਗੇ ਆ ਗਏ? ਤੁਹਾਨੂੰ ਨਹੀਂ ਪਤਾ ਕਿ ਬਾਈ ਜੀ, ਤੁਹਾਨੂੰ ਨਹੀਂ ਪਤਾ ਨੈਸ਼ਨਲ ਹਾਈਵੇ ਹੈਗਾ, ਤੁਸੀਂ ਹੱਥ ਦੇ ਦਿੱਤਾ ਇੱਕਦਮ ਅੱਗੇ।
ਉਹਨਾਂ ਨੂੰ ਪੁੱਛੋ ਬਈ ਜੀ, ਮੈਂ ਨਹੀਂ ਆ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਤੁਸੀਂ ਦੱਸੋ ਸਰ, ਤੁਸੀਂ ਇੱਥੇ ਹੁੰਦੇ ਹੋ, ਤੁਸੀਂ ਡਿਊਟੀ ਤੇ ਹੁੰਦੇ ਹੋ।
ਨਹੀਂ ਨਹੀਂ, ਇਹ ਕੈਮਰੇ ਦੇ ਵੀਰ ਖੜ ਜਾਓ ਇੱਕ ਮਿੰਟ, ਉਹ ਖੜ।
ਸਰ, ਰਾਸਤਾ ਦਿਓ ਸਰ।
ਵੇਟ ਕਰ ਲਓ, ਫੋਟੋ ਕਰ ਲਈਏ। ਉਹ ਵੇਟ ਕਰ ਲਓ ਯਾਰ, ਫੋਟੋ ਕਰ ਲਈਏ ਪਹਿਲਾਂ।
ਬੋਲੋ, ਕੀ ਬੋਲਾਂ?
ਸਰ, ਇਹ ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਇੱਥੇ ਇਹਨਾਂ ਨੇ ਅੱਗੇ ਹੱਥ ਦਿੱਤਾ ਤੇ ਐਡਾ ਵੱਡਾ ਹਾਦਸਾ ਵਾਪਰਿਆ।
ਅਸੀਂ ਹੱਥ ਨਹੀਂ, ਅਸੀਂ ਮੋਹਰੇ ਇੱਕ ਮੋਟਰਸਾਈਕਲ ਵਾਲਾ ਜਾ ਰਿਹਾ ਸੀਗਾ, ਉਹਦੇ ਪਿੱਛੇ ਟਰੱਕ ਸੀਗਾ, ਟਰੱਕ ਬੱਲੇ ਸੀ ਟਰੈਕਟਰ। ਉਹ ਕਹਿ ਰਿਹਾ ਜੀ ਤੁਸੀਂ ਇਹ ਟਰੱਕ ਨੂੰ ਰੋਕੋ, ਇਹ ਸਾਈਡਾਂ ਮਾਰਦਾ ਆ ਰਿਹਾ। ਅਸੀਂ ਉਹਨੂੰ ਕਿਹਾ ਵੀ ਪਰੇ ਕਰ ਲੈ ਤੂੰ। ਉਹਨੂੰ ਦੇਖ ਕੇ ਟਰੱਕ ਵਾਲੇ ਨੇ ਬ੍ਰੇਕ ਮਾਰਤੀ। ਮਗਰ ਗੱਡੀਆਂ ਇਹ ਆ ਰਹੀਆਂ ਸੀਗੀਆਂ, ਆ ਚੈੱਕ ਕੀਤੀ ਆ 100 ਸਪੀਡ ਤੇ, 90 ਸਪੀਡ ਦੀ ਇੱਥੇ ਅਲਾਉਡ ਹੈ, 90 ਤੋਂ ਉੱਤੇ। ਇਹ 100 ਸਪੀਡ ਤੇ, 105 ਸਪੀਡ ਤੇ ਆ ਰਹੀਆਂ ਗੱਡੀਆਂ। ਇਹ ਗੱਡੀਆਂ ਨੇ ਬ੍ਰੇਕ ਨਹੀਂ ਵੱਜੀ, ਇਹਨਾਂ ਦੇ ਵਿੱਚ ਵੱਡੀਆਂ ਗੱਡੀਆਂ ਵੱਜੀਆਂ। ਟਰੱਕ ਵਾਲਾ ਟਰੱਕ ਲੈ ਕੇ ਚਲਾ ਗਿਆ।
ਮੇਰੀ
ਪੋਲੋ ਦੀ 65 67 ਦੀ ਸਪੀਡ ਦਿਖਾਓ, ਦਿਖਾਓ 65 67 ਦੀ।
ਬਿਲਕੁਲ, ਸਪੀਡ ਵੀ ਜਿਹੜੀ ਕੀ ਹੈ ਇੱਥੇ ਚੈੱਕ ਕੀਤੀ ਜਾਵੇਗੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸਾਰਾ ਕੁਝ।
ਇਹ ਤਸਵੀਰ ਹੈ ਜਿਹੜੀ ਕੀ
ਮੇਰੀ ਤੀਜੇ ਨੰਬਰ ਤੇ ਸੀ ਪੋਲੋ ਦੀ ਸਪੀਡ ਦਿਖਾਓ।
ਇਹ ਤਸਵੀਰ ਜਿਹੜੀ ਕੀ ਹੈ ਤੁਹਾਨੂੰ ਦਿਖਾ ਰਹੇ ਹਾਂ।
ਆ ਗੱਡੀ 100 ਤੇ ਆ।
ਕਿਹੜੀ 100 ਤੇ ਆ?
ਕੀ ਕਿਹੜੀ ਇਹ ਸਰ ਗੱਡੀ ਦਾ ਨਾਮ ਕੀ ਹੈ ਸਰ?
ਜਿਹੜੀ ਤੁਸੀਂ ਪਹਿਲਾਂ ਰੋਕੀ।
ਇਹ ਸਕਾਰਪੀਓ ਗੱਡੀ ਹੈ, 100 ਦੀ ਸਪੀਡ ਤੇ ਆ ਰਹੀ ਹੈ।
ਸਰ, ਮੇਰੀ ਗੱਲ ਸੁਣੋ, ਜਦੋਂ ਭੱਜ ਕੇ 1 ਲੱਖ ਤੇ ਮੂਹਰੇ ਆਏ ਇਹਨਾਂ ਦੇ ਐਸਆਈ, ਉਹਦੇ ਦੋ ਗੱਡੀਆਂ ਵੱਜੀਆਂ ਨੇ, ਠੀਕ ਹੈ, ਫਿਰ ਤਾਂ ਪਿੱਛੇ ਵੱਜਣੀਆਂ ਗੱਡੀ। ਇਹਨਾਂ ਦੀ ਗਲਤੀ ਨਾਲ ਭੱਜ ਕੇ ਐਵੇਂ ਕਰਕੇ ਮੂਹਰੇ ਆਇਆ ਸਾਡੀ ਗੱਡੀ ਦੇ।
ਰੋਜ਼ ਮੂਹਰੇ ਆਉਂਦੇ ਆ ਜੀ, ਅਸੀਂ ਲੋਕਲ ਬੰਦੇ ਆ, ਡੇਲੀ ਅੱਗੇ ਆ ਕੇ ਗੱਡੀਆਂ ਰੋਕਦੇ ਆ। ਔਰ ਦੂਸਰੀ ਗੱਲ, ਇਹਨਾਂ ਦੀ ਖੁਦ ਦੀ ਗੱਡੀ ਖੜੀ ਆ ਪੁਲਿਸ ਵਾਲਿਆਂ ਦੀ, ਜੈਟ ਬਲੈਕ ਸ਼ੀਸ਼ੇ ਆ, ਦੇਖੋ ਜੀ, ਉਹ ਵੀ ਗੱਡੀ ਦਿਖਾਈ ਜਾਵੇ। ਥਾਰ ਖੜੀ ਆ, ਜਿਹੜੀ ਥਾਰ ਖੜੀ ਆ ਦੇਖੋ।
ਕਿੱਥੇ ਖੜੀ ਹੈ ਜੀ?
ਲੈ ਗਏ ਆ ਜੀ, ਲੈ ਕੇ ਚਲੇ ਗਏ। ਇੱਥੇ ਥਾਰ ਖੜੀ ਸੀਗੀ, ਉਹ ਜੈਟ ਬਲੈਕ ਸ਼ੀਸ਼ੇ ਸੀਗੇ ਉਹਦੇ। ਉਹ ਯਾਨੀ ਕਿ ਰੋਜ਼ ਖੜੇ ਹੁੰਦੇ ਆ ਇਹ ਪੁਲਿਸ ਵਾਲੇ, ਮੂਹਰੇ ਇੱਦਾਂ ਆ ਕੇ ਹੱਥ ਕਰਕੇ ਰੋਕਦੇ ਆ ਜੀ। ਉਹ ਜਾ ਰਹੀ ਹੈ ਜੀ, ਲੈ ਕੇ ਚਲੇ ਗਏ।
ਬਿਲਕੁਲ, ਇਹ ਤਸਵੀਰਾਂ ਜਿਹੜੀ ਕੀ ਹੈ Ludhiana ਦੇ ਜਲੰਧਰ ਬਾਈਪਾਸ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਤੱਕ, ਜਿੱਥੇ ਕਿ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਵਾ। ਕਾਰ ਕਿਸੇ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਹੱਥ ਅੱਗੇ ਦਿੱਤਾ ਗਿਆ ਤੇ ਉਸ ਤੋਂ ਬਾਅਦ ਦੋ ਆਪਸ ਦੇ ਵਿੱਚ ਕਾਫੀ ਗੱਡੀਆਂ ਭਿੜੀਆਂ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ, ਦੇਖ ਸਕਦੇ ਹੋ ਗੱਡੀ ਦਾ ਹਾਲਾਤ ਕਿਸ ਤਰ੍ਹਾਂ, ਗੱਡੀ ਜਿਹੜੀ ਕੀ ਹੈ ਡਿਵਾਈਡਰ ਦੇ ਉੱਤੇ ਚੜ੍ਹ ਗਈ ਹੋਈ ਹੈ।
ਪੂਜਾ।
ਪੂਜਾ ਜੀ, ਕੀ ਹੋਇਆ ਕੀ ਹੈ ਇੱਥੇ, ਹਾਦਸਾ ਕੀ ਹੋਇਆ?
ਸਰ, ਪੁਲਿਸ ਵਾਲੇ ਅੱਗੇ ਖੜੇ ਸੀ, ਅਸੀਂ ਆਪਣਾ ਨਾਰਮਲ ਜਲੰਧਰ ਤੋਂ ਆ ਰਹੇ ਸੀਗੇ। ਪੁਲਿਸ ਵਾਲਿਆਂ ਨੇ ਅੱਗੇ ਆ ਕੇ ਇੱਕਦਮ ਹੱਥ ਦੇਤਾ। ਅਸੀਂ ਬਚਾਉਂਦੇ ਬਚਾਉਂਦੇ ਗੱਡੀ ਸਾਈਡ ਤੇ ਕਰਕੇ ਇੱਕਦਮ ਬ੍ਰੇਕ ਲਗਾਤੀ। ਜਿਹੜੇ ਪਿਛਲੇ ਵਾਲੇ ਆਏ ਸੀਗੇ, ਉਹਨਾਂ ਦੀ ਵੀ ਸਪੀਡ ਨੈਚੁਰਲੀ ਹੈਗੀ ਕਿ ਹਾਈਵੇ ਤੇਜ਼ ਸੀ। ਉਹਨਾਂ ਦੇ
ਸਾਡੀ ਗੱਡੀ ਦੀ ਸਪੀਡ ਬਿਲਕੁਲ ਘੱਟ ਸੀ, ਉਹ ਬਿਲਕੁਲ ਟੱਚ ਨਹੀਂ ਹੋਈ। ਅੱਗੋਂ ਤੁਸੀਂ ਦੇਖ ਸਕਦੇ ਹੋ, ਸਾਡੀ ਗੱਡੀ ਪਿੱਛੋਂ ਵੱਜੀ।
ਬੈਕ ਤੋਂ ਆ ਕੇ ਲਗਾਈ ਮਾਰੀ ਆ ਉਹਨਾਂ ਨੇ ਤੇ ਗੱਡੀ ਤੁਹਾਡੇ ਸਾਹਮਣੇ ਉੱਪਰ ਚੜੀ ਹੋਈ ਹੈ।
ਅੱਗੇ ਜਾ ਕੇ ਐਵੇਂ ਆ ਕੇ ਪੁਲਿਸ ਵਾਲਾ ਖੜਾ ਹੋ ਗਿਆ ਸਾਡੀ ਗੱਡੀ ਦੇ। ਹੁਣ ਦੱਸੋ ਗੱਡੀ ਕਿਵੇਂ ਰੁਕ ਸਕਦੀ ਹੈ? ਇਹ ਕਸੂਰ ਕਿਹਦਾ? ਪੁਲਿਸ ਵਾਲੇ ਦਾ।
ਨਹੀਂ,
ਉੱਪਰੋਂ ਕੋਈ ਕਸੂਰ ਨਹੀਂ ਮੰਨ ਰਿਹਾ, ਕੋਈ ਕਸੂਰ ਨਹੀਂ ਮੰਨ ਰਿਹਾ।
ਉੱਪਰ ਦੀ ਕੋਈ ਕਸੂਰ ਨਹੀਂ ਮੰਨ ਰਿਹਾ।
ਸਾਡੇ ਨਾਲ ਔਖਾ ਪਾਣੀ
ਅਜੇ ਮੈਨੂੰ ਕਹਿੰਦਾ ਵੀ
ਕੀ
ਹੋ ਰਿਹਾ।
ਤੇਰੀ, ਮੇਰਾ ਨਾਂ ਦੀਪਕ ਆ ਜੀ, ਅਸੀਂ ਜਲੰਧਰ ਤੋਂ ਆ ਰਹੇ ਸੀ ਜੀ, ਮੈਂ ਗੱਡੀ ਡਰਾਈਵ ਕਰ ਰਿਹਾ ਸੀ।
ਨਾਮ ਹੈ ਸਰ ਤੁਹਾਡਾ? ਕਿੱਥੋਂ ਆ ਰਹੇ ਸੀ? ਕਿੰਨੇ ਸਵਾਰ ਸੀਗੇ ਗੱਡੀ 'ਚ?
ਅਸੀਂ 6 ਜਾਣੇ ਸੀ ਜੀ, ਪਿੱਛੇ ਮੁੰਡਾ ਸਾਡਾ ਬੈਠਾ ਸੀ, ਸਕੋਰਪੀਓ ਜੀ, ਠੀਕ ਆ ਜੀ।
ਕਿਹੜੀ ਗੱਡੀ ਸੀਗੀ?
ਤੇ ਪਿੱਛੋਂ ਮੂਹਰੋਂ ਬੰਦਾ ਉਹ ਜਿਹੜਾ ਆਪਣਾ ASI ਨੇ ਜੀ, ਇਹ ਤਿੰਨ ਗੱਡੀਆਂ ਦੇ ਅੱਗੇ ਮੂਹਰੇ ਐ ਖੜੇ ਹੋ ਗਏ, ਮੂਹਰੇ ਆ ਕੇ ਮੂੰਹ ਭੱਜ ਕੇ ਆ ਕੇ ਮੂਹਰੇ ਹੋਏ ਨੇ। ਹੁਣ ਤੁਸੀਂ ਆਪ ਦੱਸੋ ਜੀ, ਗੱਡੀਆਂ ਪਤਾ ਵੀ ਤੇਜ਼ ਨੇ ਤਾਂ ਇਹ ਰੋਕ ਰਹੇ ਨੇ, ਜੇ ਤੇਜ਼ ਨੇ ਇਹਨਾਂ ਨੂੰ ਪਤਾ ਵੀ ਰੋਕ ਰਹੇ ਨੇ, ਇਹ ਮਤਲਬ ਕੀ ਹੈ ਗੱਭੇ ਖੜਨ ਦਾ? ਉਹ ਤਾਂ ਨੈਚੁਰਲ ਜੀ ਗੱਲ ਹੈ, ਜੇ ਗੱਭੇ ਆ ਗਏ ਰੋਕਣਗੇ ਗੱਡੀਆਂ ਭਿੜਨਗੀਆਂ। ਮੈਨੂੰ ਕਹਿੰਦੇ ਤੇਰੀ ਗੱਡੀ ਸਪੀਡ ਸੀ, ਮੈਂ ਕਿਹਾ ਬਿਲਕੁਲ ਨਹੀਂ ਜੀ, ਮੂਹਰੋਂ ਦੇਖੋ ਮੈਂ ਗੱਡੀ ਸੇਫ ਕਰੀ ਆ, ਮੈਨੂੰ ਪਤਾ ਮੈਂ ਕੰਟਰੋਲ 'ਚ ਚਲਾ ਰਿਹਾ, ਪਿੱਛੋਂ ਲੈ ਕੇ ਬੰਦੇ ਨੇ ਮਾਰੀ ਆ। ਬਾਅਦ ਚ ਹੁਣ ਮੈਨੂੰ ਕਹਿੰਦੇ ਵੀ ਭਾਈ ਗੱਡੀ ਜਿਹੜੀ ਪਿਛਲੀ ਸੀ ਉਹ ਓਵਰ ਸਪੀਡ ਦੀ ਸੀ। ਮੈਂ ਕਿਹਾ ਜੇ ਪਿਛਲੀ ਓਵਰ ਸਪੀਡ ਦੀ ਸੀ, ਮੈਂ ਕਿਹਾ ਫਿਰ ਮੇਰਾ ਕੀ ਕਸੂਰ ਆ? ਹੁਣ ਮੇਰਾ ਇਹਦੇ ਵਿੱਚੋਂ ਦੱਸੋ ਜੀ, ਇਹਦਾ ਹੁਣ ਭਰਨ ਯੋਗ ਕੌਣ ਆ ਜੀ?
ਸਰ, ਗੱਡੀ ਤੁਸੀਂ ਚਲਾ ਰਹੇ ਸੀਗੇ?
ਮੈਂ ਗੱਡੀ ਚਲਾ ਰਿਹਾ ਸੀ ਜੀ।
ਤੇ ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਪੀਡ ਜ਼ਿਆਦਾ ਹੋਣ ਕਰਕੇ ਅਸੀਂ ਰੋਕੀ ਗੱਡੀ।
ਮੇਰੀ ਗੱਡੀ ਨਹੀਂ ਰੋਕੀ ਜੀ, ਅੱਗੇ ਵਾਲੀ ਗੱਡੀ ਰੋਕੀ ਆ। ਅੱਗੇ ਤਾਂ ਅੱਗੇ ਵਾਲਿਆਂ ਦੀ ਵੀ ਗਲਤੀ ਨਹੀਂ ਹੈਗੀ ਨਾ, ਮੈਂ ਅੱਗੇ ਵਾਲੇ ਦੀ ਗਲਤੀ ਕਰ ਰਿਹਾ ਨਾ ਪਿਛਲੇ ਦੀ ਗਲਤੀ ਕਰ ਰਿਹਾ, ਉਹਨਾਂ ਨੇ ਕਿਸੇ ਹਿਸਾਬ ਨਾਲ ਰੋਕਦੇ ਜੀ।
ਵਾਲੀ ਰੋਕੀ। ਕਹਿੰਦੇ ਆ ਨਾ, ਅੱਗੇ ਵਾਲੀ ਗੱਡੀ ਨੇ ਰੋਕੀਆਂ ਜਾਣੀ ਕਿ ਉਹਨਾਂ ਨੇ ਬ੍ਰੇਕ। ਸਰ, ਮਸ਼ੀਨਾਂ ਦਿੱਤੀਆਂ ਹੋਈਆਂ ਇੰਨੀਆਂ ਇੰਨੀ ਮਹਿੰਗੀਆਂ ਮਹਿੰਗੀਆਂ, ਜੇ ਇਹ ਸਪੀਡ ਬ੍ਰੇਕਰ ਲਾਏ ਹੋਏ ਉਹਦੇ ਵਿੱਚ ਚਲਾਨ ਵੀ ਤਾਂ ਹੋ ਸਕਦਾ।
ਮੈंने ਇੱਕੋ ਗੱਲ ਕਹੀ ਜੀ, ਮੈਨੂੰ ਕਹਿੰਦੇ ਵੀ ਸਾਡੀ ਓਵਰ ਸਪੀਡ ਆ।
ਸਰ,
ਮੈਂ ਕਿਹਾ ਜੇ ਤੁਸੀਂ ਆਨਲਾਈਨ ਚਲਾਨ ਕੱਟਦੇ, ਚਾਹੇ ਮੇਰਾ 10,000 ਦਾ ਚਲਾਨ ਕੱਟਦੇ, ਹੁਣ ਤੁਸੀਂ ਦੱਸੋ ਵੀ ਇਹ ਗੱਡੀ ਦਾ ਭਰਨ ਯੋਗ ਕੌਣ ਆ? ਗੱਡੀ ਵੀ ਛੱਡੋ, ਜਿਹੜੇ ਸਾਡੇ ਸਵਾਰੀਆਂ ਦੇ ਸੱਟਾਂ ਵੱਜੀਆਂ ਨੇ ਉਹਦਾ ਜ਼ਿੰਮੇਵਾਰ ਕੌਣ ਆ? ਨਾ ਉਹ ਤੁਹਾਡੇ ASI ਨੂੰ ਗੱਲ ਕਰਨ ਦੀ ਤਮੀਜ਼ ਆ। ਮੈਨੂੰ ਕਹਿੰਦਾ ਨਾ ਤੈਨੂੰ ਵੀ ਤੂੰ ਕਾਕਾ ਬੋਲਦਾ ਕਿਵੇਂ, ਦਫਾ ਹੋ ਜਾ ਉਰੋਂ ਜਾ ਕੇ। ਬੰਦੇ ਨੂੰ ASI ਨੂੰ ਅਕਲ ਆਈ ਇਹ ਗੱਲ ਕਰਨ ਦੀ? ਕਿਹਨੇ ਇਹਨਾਂ ਨੂੰ ASI ਭਰਤੀ ਕਰਿਆ? ਇਹ ਐਜੂਕੇਸ਼ਨ ਦੇਖ ਲਓ ਇਹਨਾਂ ਦੀ, ਇਹ ਐਜੂਕੇਸ਼ਨ ਨਾ ਇਹਨਾਂ ਨੂੰ ਬੋਲਣ ਦੀ ਅਕਲ। ਉਹਨਾਂ ਦੀ ਸਾਹਮਣੇ ਗੱਡੀ ਖੜੀ ਆ, ਟੋਟਲੀ ਜੈਡ ਬਲੈਕ ਕਰੀ ਖੜੀ ਆ। ਕੀ ਗੱਲ ਜੀ, ਇਹ ਸਾਡੀ ਸਰਕਾਰਾਂ ਨੂੰ ਛੂਟ ਦਿੱਤੀ ਗਈ ਆ ਵੀ ਜੈਡ ਬਲੈਕ ਕਰਨੀ? ਸਾਡੇ ਇੱਕ ਜਾਲੀ ਲੱਗ ਜਾ, ਨਾਲ ਦੀ ਨਾਲ ਚਲਾਨ ਹੁੰਦੇ ਨੇ।
ਸਰ, ਇੱਥੇ ਹਾਦਸਾ ਵਾਪਰਿਆ, ਕੀ ਕਾਰਨ ਹੈ ਸਰ?
ਹਾਦਸਾ ਵਾਪਰਨ ਇੱਥੇ ਹੋਰ ਵੱਡੇ ਹਾਦਸੇ ਵਾਪਰ ਸਕਦੇ ਨੇ, ਕਿਉਂਕਿ ਇਹ ਰੋਜ਼ ਸਵੇਰੇ ਵਿਚਕਾਰ ਖੜੇ ਹੋ ਜਾਂਦੇ ਨੇ ਆ ਕੇ। ਜੇ ਤੁਸੀਂ ਕਿਸੇ ਦੀ ਗੱਡੀ ਰੋਕਣੀ ਹੈ, ਤੁਹਾਡੇ ਆਨਲਾਈਨ ਚਲਾਨ ਸਿਸਟਮ ਹੈ, ਤੁਸੀਂ ਇੱਥੇ ਕੈਮਰੇ ਲਾ ਦਿਓ। ਤੁਸੀਂ ਵਿਚਕਾਰ ਖੜੇ ਹੋ ਕੇ ਨੱਚਦੇ ਹੋ ਸੜਕਾਂ ਦੇ ਵਿੱਚ, 100-100 ਕਿਲੋਮੀਟਰ ਦੀ ਸਪੀਡ ਤੇ ਗੱਡੀਆਂ ਆ ਰਹੀਆਂ ਹੁੰਦੀਆਂ, ਉਹ ਤੁਹਾਨੂੰ ਬਚਾਵੇ ਕਿ ਗੱਡੀ ਨੂੰ ਰੋਕੇ? ਇੱਕ ਬੰਦਾ ਗਲਤੀ ਕਰਦਾ, ਪਿਛਲਾ ਗਲਤੀ ਕਰਦਾ, ਉਹ ਉੱਪਰ ਚੜ ਜਾਂਦਾ। ਕੋਈ ਤੇ ਦੋਵਾਂ ਚ ਇੱਕ ਦੀ ਗਲਤੀ ਹੁੰਦੀ ਹੈ ਨਾ। ਇਹ ਇਹਨਾਂ ਨੇ ਰੋਜ਼ ਦਾ ਇੱਥੇ ਤਮਾਸ਼ਾ ਬਣਾਇਆ ਦਾ, 3 ਮਹੀਨੇ ਤੋਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਇੱਥੇ।
ਸਰ, ਕਿੰਨੇ ਕਿੰਨੇ ਕੁ ਹੋਰ ਹਾਦਸੇ ਹੁੰਦੇ ਇਹਨਾਂ ਦੇ ਕਾਰਨ?
ਇੱਥੇ ਆਏ ਦਿਨ ਹਾਦਸਾ ਹੁੰਦਾ ਹੀ ਰਹਿੰਦਾ ਜੀ, ਇੱਥੇ ਆਏ ਦਿਨ ਹਾਦਸਾ ਹੁੰਦਾ ਹੀ ਰਹਿੰਦਾ। ਜਦੋਂ ਪੁਲਿਸ ਨੇ ਕੋਈ ਤਰੀਕੇ ਦੇ ਨਾਲ ਬੈਰੀਕੇਸ਼ਨ ਕੀਤੀ ਨਹੀਂ, ਆਪ ਵਿਚਕਾਰ ਆ ਜਾਂਦੇ ਨੇ। ਇਹਨਾਂ ਦੇ ਆਪ ਵਿਚਕਾਰ ਆਉਣ ਦਾ ਕੀ ਮਤਲਬ ਹੈ? ਤੁਸੀਂ ਬੈਰੀਕੇਡ ਲਾ ਲਓ। ਜਿਹੜੀ 100 ਤੋਂ ਸਪੀਡ ਗੱਡੀ ਆਂਦੀ ਪਈ ਹੈ, ਆਪੇ 40-50 ਦੀ ਹੋਈ ਹੈਗੀ।
ਅੱਗੇ ਵਾਲੇ ਨੇ ਦੋ ਗੱਡੀਆਂ ਰੋਕੀਆਂ, ਚਲ ਅਸੀਂ ਤਾਂ ਮਾਰ ਲਈ ਬ੍ਰੇਕ। ਪਿੱਛੋਂ ਜਿਹੜੇ ਭਾਜੀ ਸਾਡੇ ਆਟੋ ਵਾਲੇ ਨੇ, ਇਹਨਾਂ ਨੇ ਆ ਕੇ ਪਿੱਛੋਂ ਮਾਰੀ, ਉਹ ਵੀ ਗੱਡੀ ਨਹੀਂ ਕੰਟਰੋਲ ਹੁੰਦੀ ਭਾਜੀ ਕਿਸੇ ਤੋਂ, ਗੱਡੀ ਸਾਰੀ ਉੱਤੇ ਚਲੇ ਗਈ। ਅੰਦਰ ਜਿਹੜੇ ਬੈਠੇ ਉਹਨਾਂ ਦੀ ਵੀ ਲੱਗੀ, ਇੱਧਰ ਬੈਠੇ ਉਹਨਾਂ ਦੀ ਵੀ। ਪੁਲਿਸ ਵਾਲਿਆਂ ਦਾ ਕੀ ਗਿਆ, ਉਹ ਕਹਿ ਰਹੇ ਨੇ ਕਿ ਹਾਂ ਅਸੀਂ ਤਾਂ ਮੋਟਰਸਾਈਕਲ ਰੋਕ ਰਹੇ ਸੀਗੇ।
ਸਰ ਸ਼ਿਵਮ ਜੀ, ਇਹ ਕਿੰਨੇ ਕੁ ਜਾਣੇ ਸਵਾਰ ਸੀਗੇ ਤੇ ਕੌਣ ਕੌਣ ਸਵਾਰ ਸੀ ਗੱਡੀ 'ਚ?
6 ਜਣੇ ਸੀਗੇ ਜੀ, ਮੈਂ ਸੀ, ਮੇਰਾ ਭਰਾ ਸੀਗਾ, ਬੂਆ ਸੀਗੇ, ਪਾਪਾ ਸੀਗੇ, ਨਾਲ ਭਾਬੀ ਸੀਗੇ, ਨਾਲ ਮੰਮਾ ਸੀਗੇ।
ਕਿੱਥੇ ਜਾ ਰਹੇ ਸੀਗੇ?
ਅਸੀਂ ਜਲੰਧਰ ਤੋਂ ਵਾਪਸ ਆ ਰਹੇ ਸੀ, ਆਪਦੇ ਘਰੇ ਆ ਰਹੇ ਸੀਗੇ।
ਲੁਧਿਆਣੇ ਆ ਰਹੇ ਸੀਗੇ?
ਹਾਂਜੀ, ਲੁਧਿਆਣੇ ਆ ਰਹੇ ਸੀ। ਮੰਮਾ ਦੇ ਵੀ ਲੱਗੀ ਹੈਗੀ ਆ, ਭੂਆ ਦੇ ਵੀ ਲੱਗੀ, ਗਰਦਨਾਂ ਤੇ ਮੋਚ ਆਈ ਆ, ਪੈਰਾਂ ਤੇ ਵੀ ਲੱਗੀ ਆ ਉਹਨਾਂ ਦੇ। ਇੱਧਰ ਜਿੰਨੇ ਇੱਧਰ ਬੰਦੇ ਬੈਠੇ, ਇੰਨੇ ਤੋਂ ਸਾਰੀ ਲੇਡੀਜ਼ ਦੇ ਲੱਗੀ ਹੈਗੀ ਆ।
ਮੇਰਾ ਨਾਂ ਰਾਜਵਿੰਦਰ।
ਕਿੱਥੋਂ ਆ ਰਹੇ ਸੀ, ਕਿੱਥੋਂ ਜਾ ਰਹੇ ਸੀਗੇ?
ਅਸੀਂ ਜੰਡਿਆਲੇ ਤੋਂ ਆ ਰਹੇ, ਲੁਧਿਆਣੇ ਜਾ ਰਹੇ, ਜਲੰਧਰ ਬਾਈਪਾਸ।
ਅੱਛਾ, ਅੱਜ ਇਹ ਇੱਥੇ ਸੜਕ ਤੇ ਬੈਠੇ ਹੋ, ਕੀ ਕਾਰਨ ਹੋਇਆ ਅੱਜ, ਕੀ ਹਾਦਸਾ ਹੋਇਆ?
ਇੱਥੇ ਪੁਲਿਸ ਵਾਲਿਆਂ ਦਾ ਨਾਕਾ ਲੱਗਾ ਆ। ਅਸੀਂ ਪਿੱਛੇ ਆਪਣੀ ਲਾਈਨ 'ਚ ਆ ਰਹੇ ਆ, ਮੋਹਰੇ ਤਿੰਨ ਗੱਡੀਆਂ ਇਹਨਾਂ ਨੇ ਪਹਿਲਾਂ ਰੋਕੀਆਂ, ਮਗਰ ਸਪੀਡ ਤੇ ਇੱਕ ਗੱਡੀ ਆ ਰਹੀ ਸਾਡੇ ਮੋਹਰੇ। ਉਹ ਉਹਨਾਂ ਨੇ ਗੱਡੀ ਨੂੰ ਇਹਨਾਂ ਨੇ ਇੱਕਦਮ ਹੱਥ ਦਿੱਤਾ, ਉਹਨਾਂ ਨੇ ਗੱਡੀ ਨੂੰ ਹੱਥ ਦਿੱਤਾ, ਇਹਨਾਂ ਨੇ ਗੱਡੀ ਪਹਿਲਾਂ ਸਿੱਧੀ ਲਿਜਾਈ, ਅਸੀਂ ਇਹਨਾਂ ਦੇ ਮਗਰ ਆਪਣੀ ਲਾਈਨ 'ਚ ਜਾ ਰਹੇ ਆ। ਦੂਜੀ ਗੱਡੀ ਦੇ ਵਿੱਚ ਇਹਨਾਂ ਨੇ ਆਪਦਾ ਬਚਾਅ ਬਣਾਉਣਾ ਟੂਲ ਉਹਦੇ ਗੱਡੀ ਉੱਪਰ ਚੜਾਤੀ, ਸਾਡੀ ਗੱਡੀ ਵਿੱਚ ਵੱਜੀ, ਸਾਡਾ ਬਚਿਆ ਕੁਛ ਨਹੀਂ। ਤੇ ਪੁਲਿਸ ਵਾਲਿਆਂ ਨੇ ਇੱਕਦਮ ਮੋਹਰੇ ਆ ਕੇ ਹੱਥ ਦਿੱਤਾ।
ਆਂਟੀ, ਤੁਹਾਡੀ ਗੱਡੀ 'ਚ ਕਿੰਨੇ ਕੁ ਲੋਕ ਸਵਾਰ ਸੀਗੇ?
ਅਸੀਂ ਗੱਡੀ 'ਚ 6-7 ਜਾਂ 7 ਜਣੇ।
ਕਿਹੜੀ ਗੱਡੀ ਸੀਗੀ?
ਸਾਡੀ ਇਨੋਵਾ ਗੱਡੀ।
ਇਨੋਵਾ ਗੱਡੀ।
ਪੀਪੀ ਗਿਆ 0 ਗਿਆ 0011।
ਕਿੱਥੋਂ ਆ ਰਹੇ ਸੀਗੇ?
ਅਸੀਂ ਜੰਡਿਆਲੇ ਤੋਂ।
ਜੰਡਿਆਲੇ ਤੋਂ ਆ ਰਹੇ ਸੀਗੇ?
ਜਲੰਧਰ ਕੰਮ ਜਾ ਰਹੇ, ਦਵਾਈ ਲੈਣ ਜਾ ਰਹੇ, ਮੈਂ ਮੈਡੀਸਨ ਹਸਪੀਟਲ ਜਾ ਰਹੀ ਸੀ।
ਮੇਰਾ ਨਾਮ ਭਾਈ ਜਸਪ੍ਰੀਤ ਆ।
ਅੱਛਾ, ਇਹ ਹਾਦਸਾ ਕਿੱਦਾਂ ਵਾਪਰਿਆ ਸਰ?
ਭਾਜੀ, ਮੈਂ ਆਉਂਦਾ ਸੀ ਫਿਲੌਰ ਤੋਂ ਲੁਧਿਆਣੇ ਨੂੰ ਜਾਂਦਾ ਸੀਗਾ ਤੇ ਮੈਂ ਆਪਦੀ ਲਾਈਨ ਤੇ ਸੀਗਾ, 70 ਦੀ ਸਪੀਡ ਤੇ ਹੋਣਾ ਮੈਂ, ਠੀਕ ਹੈ ਜੀ। ਉਹ ਪਹਿਲੇ ਤਾਂ ਬੰਦਾ ਮੁੰਡਾ ਸਕਾਰਪੀਓ ਸੀਗੀ ਕਾਲੇ ਰੰਗ ਦੀ, ਮੋਹਰੇ ਸੀਗੀ, ਠੀਕ ਹੈ। ਪਹਿਲੇ ਇਹ ਉਧਰਲੀ ਲਾਈਨ 'ਚ ਸੀਗਾ, ਬਾਅਦ ਚੋਂ ਯਕਦਮ ਇੱਧਰਲੀ ਲਾਈਨ, ਪੁਲਿਸ ਵਾਲਿਆਂ ਨੇ ਹੱਥ ਦਿੱਤਾ, ਉਹ ਵਿਚਾਰਾ ਇੱਧਰਲੀ ਲਾਈਨ 'ਚ ਆ ਗਿਆ, ਉਹਨੇ ਯਕਦਮ ਬ੍ਰੇਕ ਮਾਰੀ ਤੇ ਮੈਂ ਉਹ ਪਿੱਛੋਂ ਬ੍ਰੇਕ ਮਾਰਦਾ ਹੁੰਨਾ, ਹੌਲੀ ਕਰਦਾ ਹੁੰਨਾ। ਤੇ ਮੇਰੇ ਨਾਲ ਵੀ ਪਰਿਵਾਰ ਆ, ਬੁੜੀਆਂ ਆ, ਮੈਂ ਕਿਉਂ ਆਪਣੀ ਸਪੀਡ ਵਧਾਊਂਗਾ? ਮੈਨੂੰ ਹਰ ਕਦੀ ਅਸੀਂ ਡਰਾਈਵਰ ਬੰਦੇ ਆ, ਅਸੀਂ ਤਾਂ ਸੇਫ ਜਗ੍ਹਾ ਲਿਜਾਣਾ, ਸੇਫ ਜਗ੍ਹਾ ਆਉਣਾ ਆ, ਠੀਕ ਹੈ ਜੀ।
ਤੁਹਾਡੀ ਕੋਈ ਪ੍ਰਾਈਵੇਟ ਗੱਡੀ ਸੀ ਜਾਂ ਕੀ ਹੈ?
ਨਹੀਂ, ਘਰ ਦੀ ਗੱਡੀ ਆ। ਹਾਂਜੀ।
ਕਿੱਥੋਂ ਚੱਲੇ ਸੀਗੇ ਤੇ ਕਿੱਥੇ ਜਾਣਾ?
ਜੰਡਿਆਲੇ ਤੋਂ ਆਏ ਆ ਭਾਜੀ, ਲੁਧਿਆਣੇ ਜਾਣਾ ਸੀਗਾ।
ਅੱਛਾ।
ਹਾਂਜੀ, ਇਹ ਸਾਰੀ ਗਲਤੀ ਉਹਨਾਂ ਦੀ ਹੈ, ਪੁਲਿਸ ਵਾਲਿਆਂ ਦੀ।
ਹਾਲਾਂਕਿ ਲੋਕਾਂ ਦੇ ਵੱਲੋਂ ਰੋਸ ਰੋਸ ਜਤਾਇਆ ਜਾ ਰਿਹਾ ਹੈ ਕਿ ਇਹ ਸਾਰੀ ਗਲਤੀ ਜਿਹੜੀ ਕਿ ਹੈ ਪੁਲਿਸ ਮੁਲਾਜ਼ਮ ਦੀ ਹੈ, ਤਾਂ ਕਿ ਜੇ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਵੱਲੋਂ ਕਿ ਪੁਲਿਸ ਮੁਲਾਜ਼ਮ ਇੱਕੋਦਮ ਹੀ ਹੱਥ ਅੱਗੇ ਕਰਕੇ ਆ ਗਏ ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਹਾਲਾਂਕਿ ਹੁਣ ਮੌਕੇ ਤੇ ਐਂਬੂਲੈਂਸ ਵੀ ਪਹੁੰਚ ਚੁੱਕੀ ਹੋਈ ਹੈ। ਐਂਬੂਲੈਂਸ ਮਰੀਜ਼ ਨੂੰ ਜਿਹੜੇ ਕੀ ਹੈ ਹੁਣ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਜਾ ਰਹੀ ਹੈ। ਲੋਕਾਂ ਦੇ ਵਿੱਚ ਕਾਫੀ ਰੋਸ ਹੈ। ਦੇਖ ਸਕਦੇ ਹੋ ਕਿ ਇਨੋਵਾ ਗੱਡੀ ਦਾ ਵੀ ਦੇਖ ਸਕਦੇ ਹੋ ਹਾਲ ਕਿਸ ਤਰ੍ਹਾਂ ਬਣ ਗਿਆ ਹੋਇਆ ਵਾ ਤੇ ਇਸ ਦੇ ਵਿੱਚ ਕਾਫੀ 5-6 ਜਾਣੇ ਸਵਾਰ ਸੀਗੇ, ਘਬਰਾਏ ਹੋਏ ਲੋਕ ਨੇ, ਦੇਖ ਸਕਦੇ ਹੋ। ਇੰਚਾਰਜ ਸਾਹਿਬ, ਤੁਸੀਂ ਸਾਨੂੰ ਰੋਕ ਰਹੇ ਹੋ ਜੀ?
ਰੋਕ ਨਹੀਂ ਰਹੇ ਅਸੀਂ। ਮੈਂ ਕਹਿੰਦਾ ਫਸਟ ਦੇ ਦਿਆਂ, ਚਲੋ ਤੁਸੀਂ ਉੱਥੇ ਭੇਜਣ ਲੱਗੇ, ਫਸਟ ਦੇ ਰਹੇ ਹਾਂ। ਠੀਕ ਹੈ ਜੀ।
ਸਰ, ਕਾਰਵਾਈ ਕੀਤੀ ਜਾਏਗੀ ਜਿਹਨੇ ਅੱਗੇ ਹੱਥ ਚਾਹੇ ਸਰ, ਦੱਸਿਆ ਜਾ ਰਿਹਾ ਮੁਲਾਜ਼ਮ ਕੋਈ ਸੀਗਾ।
ਬਿਲਕੁਲ ਜੀ, ਬਿਲਕੁਲ ਜੀ। ਨਹੀਂ, ਹੁਣ ਮੌਕਾ ਦੇਖ ਕੇ ਸਭ ਕਰਕੇ ਮੌਕੇ ਤੇ ਆਏ ਆ।
ਮੌਕੇ ਤੇ ਗਵਾਹ ਆ।
ਹਾਂਜੀ।
ਜੋ ਮੌਕਾ ਹੋਊਗਾ ਦੇਖਾਂਗੇ, ਜੋ ਜੀ ਕਾਰਵਾਈ ਹੋਊਗੀ ਉਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਹਾਂਜੀ ਅਮਲ ਲੈਂਦੀ ਹੋਗੀ ਪਰਿਵਾਰ ਨੂੰ ਸਾਹਮਣੇ। ਸਰ, ਕਿਤੇ ਨਾ ਕਿਤੇ ਵੱਡਾ ਹਾਦਸਾ ਹੋ ਸਕਦਾ ਸੀ, ਪਰਿਵਾਰ ਸਾਰਾ ਜਾ ਰਿਹਾ ਸੀ ਜੰਡਿਆਲੇ ਤੋਂ ਲੁਧਿਆਣੇ ਆ।
ਫਿਲਹਾਲ ਇਹ ਬੱਗੋ ਸਭ ਠੀਕ ਆ।
ਸਰ, ਠੀਕ ਹੈ। ਆਂਟੀ, ਤੁਸੀਂ ਠੀਕ ਹੋ?
ਅਸੀਂ ਕੋਈ ਠੀਕ ਨਹੀਂ।
ਸੱਟਾਂ ਲੱਗੀਆਂ ਹੋਈਆਂ ਸਾਡੇ ਬੰਦੇ ਆਉਣਗੇ, ਅਸੀਂ ਜਾਣਾ ਸੀ ਉਹਨਾਂ ਦੇ ਘਰ ਜਾਣਾ। ਇੱਥੇ ਛਾਤੀ ਤੇ ਲੱਗੀ, ਪਤਾ ਨਹੀਂ ਕੀ ਲੱਗਾ ਕੀ ਨਹੀਂ ਲੱਗਾ।
ਆ ਮੇਰੇ ਵੀ ਇੱਧਰ ਜਵਾੜਾ ਆ, ਜਵਾੜਾ ਆ ਸਾਰਾ ਹਿੱਲਿਆ ਤਾਂ ਆ ਲੱਤ ਆ, ਲੱਤ ਆ।
ਬਿਲਕੁਲ ਸੜਕ ਹਾਦਸਾ ਵਾਪਰਿਆ ਜਲੰਧਰ ਬਾਈਪਾਸ ਨੇੜੇ, ਤਸਵੀਰਾਂ ਦੇਖ ਸਕਦੇ ਹੋ। ਮੌਕੇ ਤੇ ਇੰਚਾਰਜ ਅਸ਼ੋਕ ਜੀ ਵੀ ਆਏ ਨੇ ਤੇ ਹੋਰ ਵੀ ਤਮਾਮ ਜਿਹੜੇ ਮੁਲਾਜ਼ਮ ਇੱਥੇ ਪਹੁੰਚੇ ਨੇ। ਐਂਬੂਲੈਂਸ ਬੁਲਾਈ ਜਾ ਰਹੀ ਹੈ, ਹੋਰ ਐਂਬੂਲੈਂਸ ਬੁਲਾਈ ਜਾ ਰਹੀ ਹੈ। ਗੰਭੀਰ ਰੂਪ ਦੇ ਵਿੱਚ ਘਾਇਲ ਵੀ ਹੋਏ ਨੇ ਲੋਕ। ਇਹ ਤਸਵੀਰਾਂ ਨੇ, ਅਕਸਰ ਹੀ ਇਦਾਂ ਦੇ ਹਾਦਸੇ ਜਿਹੜੇ ਕਿ ਇੱਥੇ ਜਲੰਧਰ ਬਾਈਪਾਸ ਦੇ ਕੋਲੋਂ ਹਾਦਸੇ ਵਾਪਰਦੇ ਨਜ਼ਰ ਆਉਂਦੇ ਨੇ। ਪੁਲਿਸ ਪ੍ਰਸ਼ਾਸਨ ਇੱਥੇ ਜਿਹੜੇ ਕਿ ਨਾਕਾ ਲਾ ਕੇ ਖੜਦੇ ਨੇ, ਸਪੀਡ ਜਿਹੜੀ ਲਿਮਿਟ ਹੁੰਦੀ ਹੈ 90 ਤੱਕ ਲਿਮਿਟ ਹੁੰਦੀ ਹੈ, ਪਰ ਕਿਤੇ ਨਾ ਕਿਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਵਾਲਿਆਂ ਦੀ ਵੀ ਗਲਤੀ ਹੈ। ਕੀ ਕਾਰਨ ਹੈ ਗਲਤੀ ਦਾ, ਇਹ ਵੀ ਤੁਹਾਨੂੰ ਦੱਸ ਦਈਏ ਕਿ ਇੱਕੋ ਦਮ ਜਿਹੜੇ ਕਿ ਅੱਗੇ ਆਉਂਦੇ ਨੇ ਤੇ ਰਫਤਾਰਾਂ ਦੇ ਪਿੱਛੋਂ ਗੱਡੀਆਂ ਆਉਂਦੀਆਂ ਨੇ ਤੇ ਇੱਕੋ ਦਮ ਕੰਟਰੋਲ ਜਾਂ ਬ੍ਰੇਕ ਨਹੀਂ ਵੱਜ ਪਾਉਂਦੀ ਹੈ। ਦੇਖ ਸਕਦੇ ਹੋ ਹਾਲਾਤ ਕਿੰਨੇ ਕੁ ਗੰਭੀਰ ਹੋਏ ਪਏ ਨੇ ਇੱਥੇ ਦੇ। ਇਹ Ludhiana ਦੇ ਵਿੱਚ ਹਾਦਸਾ ਅੱਜ ਵਾਪਰਿਆ ਵਾ, ਕਈਆਂ ਜਾਨਾਂ ਜਿਹੜੀ ਕਿ ਬਚਾਅ ਹੈ, ਪਰ ਕਈਆਂ ਦੋ ਕਈ ਇੱਕ ਮਹਿਲਾ ਨੂੰ ਜਿਹੜੀ ਕਿ ਹੈ ਗੰਭੀਰ ਸੱਟ ਲੱਗੀ ਹੈ, ਉਹਨਾਂ ਦੇ ਹੁਣ ਐਂਬੂਲੈਂਸ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਵਾ। ਹਾਲਾਂਕਿ ਫਿਲਹਾਲ ਦੀ ਘੜੀ ਦੇ ਵਿੱਚ ਕੋਈ ਵੀ ਵੱਡਾ ਹਾਦਸਾ ਨਹੀਂ ਵਾਪਰਿਆ, ਪਰ ਤੁਹਾਨੂੰ ਇੱਕ ਜ਼ਰੂਰ ਦਿਖਾ ਦਈਏ ਕਿ ਕਿਸ ਤਰ੍ਹਾਂ ਇੱਕ ਸਵਿਫਟ ਗੱਡੀ ਵੀ ਠੁਕੀ ਹੋਈ ਨਜ਼ਰ ਆਈ ਤੇ ਉਸ ਤੋਂ ਬਾਅਦ ਅੱਗੇ ਅਪੋਲੋ ਵੀ ਇਹ ਅੱਗੇ ਅੱਗੇ ਸੀਗੀ, ਤਾਂ ਕਰਕੇ ਤੇ ਚਾਰ ਕੁ ਗੱਡੀਆਂ ਟੋਟਲ ਵਿੱਚ ਭਿੜੀਆਂ ਨੇ। ਇਹ ਤਸਵੀਰਾਂ ਤੁਹਾਨੂੰ Ludhiana ਤੋਂ ਜਲੰਧਰ ਬਾਈਪਾਸ ਤੋਂ ਸਾਂਝੀਆਂ ਕਰ ਰਹੇ ਹਾਂ।
ਸਪੀਡ ਹੈ 90 ਲਿਮਟ ਹੈ, 90 ਲਿਮਟ ਹੈ, ਸਕਾਰਪੀਓ 100 ਦੀ ਸਪੀਡ ਤੇ ਆ। ਆਹ ਦੇਖੋ, ਆਹ ਸਕਾਰਪੀਓ ਹੈ ਜਿਹਦੇ ਫੋਕਸ ਹੋਇਆ ਹੋਇਆ।
ਇਹਦਾ ਕਿੰਨਾ ਕੁ ਚਲਾਨ ਹੈ ਜੀ? ਇਹ ਕਿੰਨੀ ਸਪੀਡ ਤੇ ਸੀਗੀ?
ਇਹ ਸਪੀਡ ਸੀਗੀ 100, ਪਹਿਲਾਂ ਸੀਗੀ ਇਹਦੀ ਸਪੀਡ 90।
ਅੱਛਾ ਜੀ।
ਨਹੀਂ ਆ ਕੀ ਕਹਿੰਦੇ ਨੂੰ 96, ਆ ਦੇਖੋ 96 ਆਈ ਪਹਿਲਾਂ।
96, ਠੀਕ ਹੈ।
ਇਹਨੂੰ ਇਸ਼ਾਰਾ ਕੀਤਾ, ਇਹਨੇ ਰੁਕਣ ਦੀ ਬਜਾਏ ਗੱਡੀ ਹੋਰ ਤੇਜ਼ ਕੀਤੀ ਹੈ ਸਕਾਰਪੀਓ ਵਾਲੇ ਨੇ, 100 ਤੇ ਪਹੁੰਚ ਗਿਆ 100।
ਅੱਛਾ, ਨਹੀਂ, ਅੱਛਾ ਜੀ, ਗੱਡੀ ਨੰਬਰ ਕਿੰਨਾ ਵਾ?
ਆ ਦੇਖੋ, ਆਹ ਨੰਬਰ ਹੈ ਆ ਗੱਡੀ ਦਾ।
ਅੱਛਾ, ਉਹ ਦੂਜਾ ਦਿਖਾਈਓ 100 ਨੰਬਰ ਵਾਲਾ, 100 ਨੰਬਰ ਵਾਲਾ।
ਹਾਂ, 100 ਨੰਬਰ ਤੇ 2, 100 ਨੰਬਰ ਤੇ ਵੀ ਇਹੀ ਆ, 96 ਤੇ ਵੀ।
ਤੇ 90 ਦੇ, 90 ਦੇ, 90 ਦੇ ਨੰਬਰ ਪਲੇਟ ਦਿਖਾਈਓ।
ਹਾਂ,
ਭਾਈ ਪਹਿਲੀ ਗੱਲ 100 ਤੇ ਹੁੰਦੀ ਤਾਂ ਬਚਣੀ ਬਹੁਤ ਤੇਜ਼ ਵਾਲਾ ਦਿਖਾਈਓ, 90 ਵਾਲਾ, 90 ਵਾਲੇ ਦੂਜੇ ਨੰਬਰ ਤੇ ਆ ਲਈ।
ਕਿਹੜਾ 90 ਵਾਲਾ? ਜਿਹੜੀ ਲਿਮਟ ਹੈ, ਇਹ ਵੀ 96 ਤੇ ਆ।
ਵੀਰੇ ਮੇਰੀ
90 ਅਲਾਉਡ ਹੈ, 96 ਤੇ ਆ।
ਸਹੀ,
90 ਅਲਾਉਡ ਹੈ, 96 ਤੇ ਆਇਆ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਆਈ
ਸਰ ਬੈਰੀਕੇਡ ਕਿਉਂ ਨਹੀਂ ਲਾਏ ਗਏ?
ਬੈਰੀਕੇਡ ਲੱਗੇ ਹੋਏ ਆ, ਬੈਰੀਕੇਡ ਲਾਏ ਸੀਗੇ, ਉਹ ਪਰੇ ਸੀਗੇ, ਇੱਧਰ ਕੀਤੇ ਆ।
ਸਰ ਇਹ ਤਾਂ ਸਾਈਡ ਤੇ ਲੱਗੇ ਹੋਏ ਆ ਬੈਰੀਕੇਡ ਤੇ।
ਉਹ ਹੁਣ ਪਰੇ ਕੀਤੇ ਯਾਰ ਜਦੋਂ ਹਾਦਸਾ ਹੋ ਗਿਆ ਬਾਅਦ।
ਸਰ ਤੁਹਾਡੀ ਗੱਡੀ ਸ਼ੀਸ਼ੇ ਕਾਲੇ ਵੀ ਹੈਗੇ ਨੇ।
ਕਿਹੜੀ ਗੱਡੀ ਹੈ?
ਸੈਂਟਰੋ ਖੜੀ ਜੀ। ਸੈਂਟਰੋ ਦੇ, ਸੈਂਟਰੋ ਦੇ ਆਹ ਖੜੀ ਸੈਂਟਰੋ।
ਕਿਹੜੀ ਗੱਡੀ? ਕਿਹੜੀ ਸੈਂਟਰ ਮੇਰੀ? ਆ ਸੇਟੋ ਮੇਰੀ ਪਾਰਕਿੰਗ ਤੇ ਜਾਲੀ ਲਾ ਕੇ ਖੜੀ ਹੈ, ਪਾਰਕ ਤੇ ਖੜੀ ਹੈ, ਰੋਡ ਤੇ ਥੱਲੇ ਖੜੀ ਹੈ।
ਅੱਛਾ,
ਜਾਲੀ ਲਾਈ ਹੋਈ ਆ ਰੋਡ ਤੇ, ਸਾਈਡ ਤੇ ਖੜੀ ਹੈ ਇਹ, ਰੋਡ ਤੇ ਚੱਲਦੀ ਨਹੀਂ ਹੈਗੀ।
ਨਹੀਂ ਚੱਲਦੀ।
ਇਹ ਤੇ ਸਮਾਨ ਪਿਆ ਰੋਡ ਤੇ, ਜਦੋਂ ਰੋਡ ਤੇ ਚਲਾਉਂਦੇ ਤਾਂ ਆਪਾਂ ਲਾਈ ਦੀ ਜਾਲੀਆਂ, ਇਹ ਪਾਰਕਿੰਗ ਵਾਸਤੇ ਲਾਈ ਦੀਆਂ।
ਮੌਕੇ ਤੇ ਆਏ ਹੋ, ਕੀ ਮਾਮਲਾ ਹੋ ਗਿਆ ਹੈ, ਦੁਰਘਟਨਾ ਜਿਹੜੀ ਵਾਪਰੀ?
ਜਿਹੜਾ ਇਹ ਪੁਆਇੰਟ ਹੈ ਨਾ, ਇਹ ਐਕਸੀਡੈਂਟਲ ਪੁਆਇੰਟ ਹੈ, ਕਿਉਂਕਿ ਇੱਥੇ ਓਵਰ ਸਪੀਡ 'ਚ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਇੱਥੇ ਕਮਿਸ਼ਨਰੇਟ Ludhiana ਵੱਲੋਂ ਜਿਹੜੀ ਸਪੀਡ ਰਡਾਰ ਹੈ, ਉਹ ਵੀ ਲਾਈ ਜਾਂਦੀ ਤਾਂ ਕਿ ਜਿਹੜੀ ਲੋਕਾਂ ਦੀ ਜਾਨ ਮਾਲ ਹਿਫਾਜ਼ਤ ਰੱਖੀ ਜਾਵੇ। ਜਿਹੜਾ ਜਿਵੇਂ ਤੁਸੀਂ ਵੇਖ ਰਹੇ ਹੋ, ਜਿਹੜਾ ਐਕਸੀਡੈਂਟ ਹੋਇਆ, ਜਿਹੜੇ ਮੁਲਾਜ਼ਮਾਂ ਤੋਂ ਅਸੀਂ ਪੁੱਛਿਆ, ਉਹਨਾਂ ਨੇ ਇਹੀ ਦੱਸਿਆ ਕਿ ਜਿਹੜੀ ਇਹਨਾਂ ਗੱਡੀਆਂ ਦੀ ਸਪੀਡ ਬਹੁਤ ਜ਼ਿਆਦਾ ਸੀ। ਜਦੋਂ ਇਹ ਗੱਡੀਆਂ ਰੋਕੀਆਂ, ਇਹ ਅਨਕੰਟਰੋਲ ਹੋ ਗਈਆਂ। ਜਿਹੜੀ ਇਹਦੇ ਗੱਡੀ 'ਚ ਪਿਛਲੀ ਗੱਡੀ ਹਿੱਟ ਹੋਈ, ਉਹਦੇ ਵੱਜਣ ਕਰਕੇ ਡਿਵਾਈਡਰ ਤੇ ਚੜ ਗਈ। ਜਿਹੜੀ ਪਿਛਲੀ ਗੱਡੀ ਦਾ ਵੀ ਉਹ ਨੁਕਸਾਨ ਹੋਇਆ। ਇਹ ਤੇਜ਼ ਰਫ਼ਤਾਰ, ਓਵਰ ਸਪੀਡ ਕਰਕੇ ਜਿਹੜਾ ਨੁਕਸਾਨ ਹੈ, ਉਹ ਸਾਰਾ ਹੋਇਆ।
ਚਾਰ ਗੱਡੀਆਂ ਨੁਕਸਾਨ ਹੋਇਆ, ਪੰਜ ਛੇ?
ਵੇਖੋ ਜੀ, ਮੈਂ ਦੋ ਗੱਡੀਆਂ ਵੇਖੀਆਂ ਨੇ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਇਹ ਦੋਵੇਂ ਗੱਡੀਆਂ ਦਾ ਨੁਕਸਾਨ ਹੈ।
ਜਾਨੀ ਨੁਕਸਾਨ ਹੋਇਆ ਪਰਿਵਾਰ ਵਾਲਿਆਂ
ਨਹੀਂ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਸਾਡੀ ਤਾਂ ਹੀ ਲੋਕਾਂ ਨੂੰ ਬਾਰ-ਬਾਰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਓਵਰ ਸਪੀਡ ਨਾ ਚੱਲੋ। ਤੁਸੀਂ ਕਿਤੇ ਜਾ ਰਹੇ ਹੋ, ਤੁਸੀਂ 2-4 ਮਿੰਟ ਲੇਟ ਹੋ ਜਾਓਗੇ, ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਆਪਣੀ ਜਾਨ ਤੋਂ ਹੱਥ ਧੋਓਗੇ, ਤੁਸੀਂ ਕਿਸੇ ਲਈ ਹਾਨੀਕਾਰਕ ਬਣਦੇ ਹੋ, ਉਹਦੇ ਨਾਲ ਬਹੁਤ ਫਰਕ ਪੈਂਦਾ।